ਮੈਂ ਨਾ Noor ਦੇ ਨਾਲ ਬਹੁਤ ਸਾਰੀਆਂ ਵੀਡੀਓ ਬਣਾਈਆਂ ਵਾ ਜਿਹਦੇ ਵਿੱਚ ਨਾ Noor ਦੇ ਗੁੱਤ ਕੀਤੀ ਹੁੰਦੀ ਆ, ਤੇ ਉਹਦੇ ਵਿੱਚ ਬਹੁਤ ਸਾਰੇ ਭੈਣ ਭਰਾਵਾਂ ਨੇ ਕਮੈਂਟ ਕੀਤੇ ਸੀ ਵੀ ਵੀਰੇ Noor ਦੇ ਇੰਨੀ ਛੋਟੀ ਉਮਰ ਦੇ ਵਿੱਚ ਇੰਨੇ ਵਾਲ ਲੰਮੇ ਕਿਵੇਂ ਹੋ ਗਏ, Noor ਕਿਹੜਾ ਸ਼ੈਂਪੂ ਵਰਤਦੀ ਆ, Noor ਕਿਹੜਾ ਤੇਲ ਵਰਤਦੀ ਆ, ਵੀ ਉਹਦੇ ਇੰਨੀ ਛੋਟੀ ਉਮਰ ਦੇ ਵਿੱਚ ਇੰਨੇ ਵਾਲ ਗਰੋਥ ਕਿਵੇਂ ਕਰ ਗਏ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਵੀ ਉਹ ਕਿਹੜਾ ਤੇਲ ਆ ਜਿਹੜਾ Noor ਆਪਣੇ ਵਾਲਾਂ ਲਈ ਵਰਤਦੀ ਆ, ਤੇ Noor ਨੂੰ ਤੇਲ ਵਰਤਦੀ ਨੂੰ ਡੇਢ ਤੋਂ ਦੋ ਸਾਲ ਹੋ ਚੱਲੇ ਆ ਤੇ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ। ਸਭ ਤੋਂ ਪਹਿਲਾਂ ਮੈਂ ਬਿਠਾਇਆ Noor ਨੂੰ ਗੱਡੀ ਦੇ ਵਿੱਚ, ਉਸ ਤੋਂ ਬਾਅਦ Noor ਦਾ ਡੈਡੀ Noor ਦੀ ਫੋਟੋ ਲਵਾ ਕੇ ਲੈ ਕੇ ਆਇਆ ਉਹਦੇ ਨਵੇਂ ਮੋਟਰਸਾਈਕਲ ਦੇ ਮੂਹਰੇ, ਤੇ Noor ਬਹੁਤ ਖੁਸ਼ ਹੋਈ। ਉਸ ਤੋਂ ਬਾਅਦ ਆਪਾਂ ਬਿਠਾਇਆ ਜੀ ਆਪਣੇ ਨਾਲ ਕੈਮਰਾਮੈਨ ਨੂੰ। ਫਿਰ ਆਪਾਂ ਸਿੱਧੀ ਗੱਡੀ ਖਿੱਚਤੀ ਮੁੱਲਾਂਪੁਰ ਦਾਖਾ ਨੂੰ। ਉੱਥੇ ਆਪਣੇ ਭਰਾ ਵਾ ਜੀ ਮਾਡਰਨ ਹੇਅਰ ਡਰੈਸਰ, ਤੇ ਵੀਰਾਂ ਕੋਲੋਂ ਉਹ ਤੇਲ ਮਿਲਦਾ ਵਾ ਜਿਹੜਾ Noor ਨੂੰ ਡੇਢ ਤੋਂ ਦੋ ਸਾਲ ਵਰਤਦੀ ਨੂੰ ਹੋ ਗਏ ਆ, ਤੇ ਰਿਜ਼ਲਟ ਤੁਹਾਡੇ ਸਾਹਮਣੇ ਆ। ਤੇ ਜਾਂਦੇ ਸਾਰ ਹੀ ਪਹਿਲਾਂ Noor ਦੇ ਸਾਰੇ ਵਾਲ ਆ ਜਿਹੜੇ ਵੀਰ ਨੇ ਚੰਗੀ ਤਰ੍ਹਾਂ ਧੋਏ, ਉਸ ਤੋਂ ਬਾਅਦ ਸੁਕਾ ਕੇ ਫਿਰ ਹੁਣ ਤੁਹਾਨੂੰ ਦਿਖਾਵਾਂਗੇ ਵੀ ਇਹ ਤੇਲ ਨੂੰ ਵਰਤਦੇ ਕਿੱਦਾਂ, ਲਾਇਆ ਕਿੱਦਾਂ ਜਾਂਦਾ ਵਾ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਤੇਲ ਦਾ ਨਾਮ ਦੱਸ ਦਈਏ ਜੀ। ਤੇਲ ਦਾ ਨਾਮ ਹੈਗਾ ਜੀ ਮੁਕੰਦਸ ਆਇਲ, ਤੇ ਇਹ ਤੇਲ ਦਾ ਰਿਜ਼ਲਟ ਮੈਨੂੰ ਦੱਸਣ ਦੀ ਲੋੜ ਨਹੀਂ ਹੈਗੀ, ਤੁਸੀਂ Noor ਦੇ ਕੇਸ ਦੇਖ ਹੀ ਲਏ ਆ। ਤੇ ਇਹ ਵੀਡੀਓ ਨੂੰ ਉਹ ਭੈਣ ਭਰਾ ਜ਼ਰੂਰ ਦੇਖਣ ਜਿਨ੍ਹਾਂ ਦੇ ਵਾਲ ਲੰਮੇ ਨਹੀਂ ਹੁੰਦੇ ਜਾਂ ਵਾਲ ਝੜਦੇ ਆ ਜਾਂ ਵਾਲ ਚਿੱਟੇ ਹੁੰਦੇ ਆ, ਤੇ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣ ਤਾਂ ਜੋ ਉਹਨਾਂ ਭੈਣ ਭਰਾਵਾਂ ਦੀ ਹੈਲਪ ਹੋ ਸਕੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਤੇਲ ਦੀ ਖਾਸੀਅਤ ਦੱਸ ਦਿੰਦਾ ਵਾਂ। ਇਹ ਤੇਲ ਉੱਨੀ ਸੌ ਸਤਵੰਜਾ ਦਾ ਬਣ ਰਿਹਾ ਵਾ, ਜਾਣੀ ਕਿ ਵੀਰ ਉਹਨਾਂ ਦੇ ਦਾਦੇ ਪੜਦਾਦੇ ਪਹਿਲਾਂ ਇਹ ਤੇਲ ਬਣਾਉਂਦੇ ਸੀ, ਅੱਜ ਉਹਨਾਂ ਦੀ ਤੀਜੀ ਪੀੜ੍ਹੀ ਜਿਹੜੀ ਇਹ ਤੇਲ ਬਣਾ ਰਹੀ ਆ। ਤੇ ਹੁਣ ਮੈਂ ਤੁਹਾਨੂੰ ਦੱਸੂੰਗਾ ਵੀ ਇਹ ਤੇਲ ਦੇ ਫਾਇਦੇ ਤੇ ਨੁਕਸਾਨ ਕੀ ਆ। ਸਭ ਤੋਂ ਪਹਿਲਾਂ ਨੁਕਸਾਨ ਸੁਣ ਲਓ ਵੀ ਜਦੋਂ ਆਪਾਂ ਇੰਨੇ ਪੈਸੇ ਲਾ ਕੇ ਤੇਲ ਨੂੰ ਲੰਬਾਰੀ 'ਚ ਲਿਆ ਕੇ ਰੱਖ ਦਿੰਦੇ ਆ, ਵਰਤਦੇ ਨਹੀਂ ਹੈਗੇ, ਇਹ ਸਭ ਤੋਂ ਵੱਡਾ ਇਹਦਾ ਨੁਕਸਾਨ ਆ। ਤੇ ਫਾਇਦੇ ਇਹਦੇ ਅਨੇਕਾਂ ਵਾ, ਜਿਵੇਂ ਵਾਲ ਝੜਦੇ ਆ ਜਾਂ ਵਾਲ ਪਤਲੇ ਹੁੰਦੇ ਆ ਜਾਂ ਉਮਰ ਤੋਂ ਪਹਿਲਾਂ ਚਿੱਟੇ ਹੋ ਜਾਂਦੇ ਆ ਜਾਂ ਟੁੱਟਦੇ ਆ ਜਾਂ ਵਾਲ ਪਤਲੇ ਹੋ ਜਾਂਦੇ ਆ, ਤਾਂ ਇਹ ਸਭ ਇਹਦੇ ਜਿਹੜੇ ਫਾਇਦੇ ਆ। ਤੇ ਬਾਕੀ ਇਹ ਤੇਲ ਵਾਲੀ ਬੋਤਲ ਨੂੰ ਬਹੁਤ ਹੀ ਯੂਨੀਕ ਤਰੀਕੇ ਨਾਲ ਬਣਾਇਆ ਗਿਆ ਵਾ ਵੀ ਜਦੋਂ ਵੀ ਤੁਸੀਂ ਆਪਣੇ ਵਾਲਾਂ 'ਤੇ ਤੇਲ ਲਾਓਗੇ ਤਾਂ ਤੁਹਾਨੂੰ ਕੰਘੇ ਦੀ ਜ਼ਰੂਰਤ ਨਹੀਂ ਪਊਗੀ। ਇਹ ਬੋਤਲ ਦੇ ਉੱਪਰ ਹੀ ਇੱਕ ਕੰਘਾ ਟਾਈਪ ਜਿਹੜਾ ਇੱਕ ਢੱਕਣ ਬਣਾਇਆ ਗਿਆ ਵਾ, ਜਿਹਦੇ ਨਾਲ ਤੁਸੀਂ ਆਪਣਾ ਤੇਲ ਆ ਜਿਹੜਾ ਵਾਲਾਂ ਦੇ ਵਿੱਚ ਆਸਾਨੀ ਨਾਲ ਲਾ ਸਕਦੇ ਆ। ਦੁਕਾਨ ਦੇ ਉੱਪਰ ਆ ਕੇ Noor ਦੇ ਵਾਲਾਂ ਨੂੰ ਤੇਲ ਲਾਉਣ ਦਾ ਕਾਰਨ ਬਸ ਇਹੀ ਸੀ ਵੀ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਦੱਸਿਆ ਜਾਵੇ ਵੀ ਇਹ ਤੇਲ ਦੀ ਸ਼ੀਸ਼ੀ ਦੀ ਜਿਹੜੀ ਵਰਤੋਂ ਆ ਕਿੱਦਾਂ ਕੀਤੀ ਜਾਂਦੀ ਆ, ਵਾਲਾਂ ਨੂੰ ਤੇਲ ਕਿੱਦਾਂ ਲਾਇਆ ਜਾ ਸਕਦਾ ਵਾ। ਬਹੁਤ ਯੂਨੀਕ ਤਰੀਕਾ ਤੇ ਸੌਖਾ ਤਰੀਕਾ ਵਾਲਾਂ ਨੂੰ ਤੇਲ ਲਾਉਣ ਦਾ। ਬਾਕੀ ਜਿਹੜਾ ਇਹ ਤੇਲ ਆ ਇਹਨਾਂ ਸਾਰੀਆਂ ਚੀਜ਼ਾਂ ਤੋਂ ਤਿਆਰ ਕੀਤਾ ਗਿਆ ਵਾ ਜਿਹੜਾ ਤੁਸੀਂ ਦੇਖ ਰਹੇ ਹੋ, ਤੇ ਬਾਕੀ ਗੌਰਮੈਂਟ ਆਫ ਇੰਡੀਆ ਲੈਬੋਰਟਰੀ ਤੋਂ ਟੈਸਟਡ ਆ। ਬਾਕੀ ਇਹ ਤੇਲ ਵਧੀਆ ਕੁਆਲਿਟੀ ਦਾ ਹੋਣ ਕਰਕੇ ਵੀਰ ਉਹਨਾਂ ਨੂੰ ਵੱਖ-ਵੱਖ ਕੰਟਰੀਆਂ ਤੋਂ ਜਿਹੜੇ ਆਰਡਰ ਆਉਂਦੇ ਰਹਿੰਦੇ ਆ। ਤੇ ਹੁਣ ਜਿਵੇਂ ਤੁਸੀਂ ਆ ਦੇਖ ਹੀ ਰਹੇ ਹੋ, ਵੀਰ ਉਹਨਾਂ ਨੂੰ ਆਰਡਰ ਆਇਆ ਸੀ ਕੈਨੇਡਾ ਤੋਂ, ਹੁਣ ਇਹ ਜਿਹੜਾ ਆਰਡਰ ਵੀਰ ਉਹਨਾਂ ਨੇ ਕੈਨੇਡਾ ਭੇਜਣੇ ਆ। ਤੁਸੀਂ ਵੀ ਅਗਰ ਕਿਸੇ ਵੀ ਕੰਟਰੀ ਦੇ ਵਿੱਚ ਰਹਿੰਦੇ ਹੋ ਜਾਂ ਕਿਤੇ ਵੀ ਵਰਲਡ ਦੇ ਵਿੱਚ ਕਿਤੇ ਵੀ ਰਹਿੰਦੇ ਹੋ, ਤੁਸੀਂ ਇਹ ਤੇਲ ਮੰਗਵਾਉਣਾ ਚਾਹੁੰਦੇ ਹੋ ਤਾਂ ਵੀਰ ਉਹਨਾਂ ਦੀ ਵੈਬਸਾਈਟ ਵੀ ਹੈਗੀ ਆ, ਮੈਂ ਨੰਬਰ ਵੀ ਦੇ ਦੂੰਗਾ, ਤੁਸੀਂ ਵੀਰ ਉਹਨਾਂ ਨੂੰ ਕੰਟੈਕਟ ਕਰ ਲਿਓ। ਵੀਰ ਹੁਣੀ ਤੁਹਾਡੇ ਘਰੇ ਪਹੁੰਚਦੇ ਕਰ ਦੇਣਗੇ। ਕਿਸੇ ਵੀ ਜਗ੍ਹਾ 'ਤੇ ਬੈਠੇ ਹੋਵੋ ਤੁਸੀਂ, ਪੰਜਾਬ ਦੇ ਕਿਸੇ ਕੋਨੇ ਦੇ ਵਿੱਚ ਜਾਂ ਕਿਤੇ ਵੀ ਕੰਟਰੀ, ਕੈਨੇਡਾ, ਅਮਰੀਕਾ, ਨਿਊਜ਼ੀਲੈਂਡ, ਕਿਤੇ ਵੀ ਤੁਸੀਂ ਬੈਠੇ ਆ, ਤੁਸੀਂ ਘਰ ਬੈਠੇ ਆਪਣਾ ਇਹ ਆਇਲ ਮੰਗਾ ਸਕਦੇ ਹੋ। ਤੇ ਵੀਰ ਹੁਣਾਂ ਦੀ ਸਭ ਤੋਂ ਵੱਡੀ ਗੱਲ ਆ, ਵੀਰ ਹੁਣੀ ਤਿੰਨ ਸ਼ੀਸ਼ੀਆਂ ਦਾ ਕੋਰਸ ਦੱਸਦੇ ਆ। ਅਗਰ ਤਿੰਨ ਸ਼ੀਸ਼ੀਆਂ ਤੋਂ ਬਾਅਦ ਵੀ ਤੁਹਾਡੇ ਵਾਲ ਝੜਨੋਂ ਨਹੀਂ ਹਟਦੇ, ਤਾਂ ਵੀਰ ਹੁਣੀ ਤੁਹਾਡੇ ਤੇਲ ਦੇ ਪੈਸੇ ਤੇ ਆਉਣ ਜਾਣ ਦਾ ਬੱਸ ਦਾ ਕਿਰਾਇਆ, ਭਾਵੇਂ ਤੁਸੀਂ ਗੱਡੀ ਤੇ ਆਵੋ ਭਾਵੇਂ ਮੋਟਰਸਾਈਕਲ ਤੇ, ਸਾਰਾ ਖਰਚਾ ਜਿਹੜਾ ਤੁਹਾਡਾ ਵਾਪਸ ਕੀਤਾ ਜਾਊਗਾ। ਬਾਕੀ ਮੈਂ ਤੁਹਾਨੂੰ ਪੂਰਾ ਵਿਸ਼ਵਾਸ ਦਿਵਾਉਣਾ, ਵੀਰ ਹੁਣੀ ਤੁਹਾਨੂੰ ਨਾਰਾਜ਼ ਨਹੀਂ ਕਰਦੇ। ਤੁਹਾਨੂੰ ਤਿੰਨਾਂ ਸ਼ੀਸ਼ੀਆਂ ਦੇ ਵਿੱਚ ਪੂਰਾ ਵਧੀਆ ਰਿਜ਼ਲਟ ਮਿਲੂਗਾ। ਜਿਵੇਂ ਤੁਸੀਂ Noor ਦੇ ਕੇਸ ਦੇਖ ਹੀ ਲਏ ਆ, ਤੇ Noor ਨੂੰ ਦੋ ਸਾਲਾਂ ਦੇ ਵਿੱਚ ਪੂਰਾ ਵਧੀਆ ਜਿਹੜਾ ਰਿਜ਼ਲਟ ਮਿਲਿਆ ਵਾ, ਤੁਸੀਂ ਦੇਖ ਸਕਦੇ ਆ। ਤੇ ਬਾਕੀ ਮੈਂ ਵੀਰ ਉਹਨਾਂ ਦੀ ਵੈਬਸਾਈਟ ਵੀ ਪਾ ਦੂੰਗਾ, ਤੁਸੀਂ ਜਾ ਕੇ ਉਹਦੇ ਤੇ ਵੀ ਆਰਡਰ ਕਰ ਸਕਦੇ ਆ। ਵੀਰੇ ਉਹਨਾਂ ਦਾ ਨੰਬਰ ਵੀ ਪਾ ਦੂੰਗਾ, ਤੁਸੀਂ WhatsApp ਤੇ ਮੈਸੇਜ ਕਰਕੇ ਵੀਰ ਉਹਨਾਂ ਨੂੰ ਫਿਰ ਵੀ ਆਰਡਰ ਕਰ ਸਕਦੇ ਹੋ, ਆਪਣੇ ਘਰੇ ਜਿਹੜਾ ਆਇਲ ਮੰਗਾ ਸਕਦੇ ਹੋ। ਵਰਲਡ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਤੁਸੀਂ ਆਇਲ ਮੰਗਾ ਸਕਦੇ ਹੋ, ਕੈਨੇਡਾ, ਅਮਰੀਕਾ, ਕਿਸੇ ਵੀ ਕੰਟਰੀ ਦੇ ਵਿੱਚ, ਪੰਜਾਬ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਤੁਸੀਂ ਆਪਣਾ ਆਇਲ ਜਿਹੜਾ ਮੰਗਾ ਸਕਦੇ ਹੋ। ਤੇ ਵੀਰ ਉਹਨਾਂ ਦਾ ਮੈਂ ਨੰਬਰ ਵੀ ਪਾ ਦੂੰਗਾ, ਇੰਸਟਾਗ੍ਰਾਮ ਦੀ ਆਈਡੀ ਵੀ ਪਾ ਦੂੰਗਾ, ਫੋਲੋ ਕਰ ਲਿਓ। ਤੇ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰਿਓ, ਤਾਂ ਜੋ ਜਿੰਨਾ ਭੈਣ ਭਰਾਵਾਂ ਦੇ ਵਾਲ ਝੜਦੇ ਆ ਜਾਂ ਵਾਲ ਚਿੱਟੇ ਹੁੰਦੇ ਆ ਜਾਂ ਵਾਲ ਪਤਲੇ ਆ ਹਨਾ, ਜਾਂ ਵਾਲ ਲੰਮੇ ਨਹੀਂ ਹੁੰਦੇ, ਤਾਂ ਉਹਨਾਂ ਭੈਣ ਭਰਾਵਾਂ ਦਾ ਵੀ ਫਾਇਦਾ ਹੋ ਸਕੇ ਤੁਹਾਡੇ ਵਾਂਗੂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਮੇਰੇ ਪੇਜ ਨੂੰ ਫੋਲੋ ਕਰ ਲਿਓ ਜਾਂ ਵੱਧ ਤੋਂ ਵੱਧ ਵੀਡੀਓ ਦੇਖਣ ਦੇ ਲਈ, ਤੇ ਵੀਰ ਉਹਨਾਂ ਦੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਆਪਣਾ ਜਲਦੀ ਜਲਦੀ ਆ ਕੇ ਆਰਡਰ ਕਰੋ। Thank you so much.